Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਅੱਜ ਨੂੰ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਇੱਕ ਗੱਲਬਾਤ ਕਰਨੀ ਹੈ। ਬ੍ਰਿਟਿਸ਼ ਕੋਲੰਬੀਆ ਦਾ ਰਹਿਣ ਵਾਲਾ ਵਿਅਕਤੀ ਸੀ, ਫਲੋਰੀਡਾ ਦੇ ਵਿੱਚ ਸਰਜਰੀ ਕਰਾ ਕੇ ਆਇਆ ਤੇ ਪੈਸੇ ਹੁਣ ਸਰਕਾਰ ਤੋਂ ਮੰਗ ਰਿਹਾ, ਸਰਕਾਰ ਨੇ ਨਾ ਕਰਤੀ। ਇਹ ਮਾਮਲਾ ਤੁਹਾਡੇ ਨਾਲ ਸਾਂਝਾ ਕਰਨਾ। Ontario ਅਸਾਈਲਮ ਵਾਲਿਆਂ ਦੇ ਵਰਕ ਪਰਮਿਟ ਦਾ ਮਾਮਲਾ, ਉਹ ਕਹਿੰਦੇ ਵੀ ਅਸੀਂ ਫੈਡਰਲ ਸਰਕਾਰ ਤੋਂ ਬਿਨਾਂ ਹੀ ਆਪਣੇ ਆਪ ਹੀ ਵਰਕ ਪਰਮਿਟ ਦੇ ਦੇਣੇ ਆ। ਸੰਵਿਧਾਨ ਦੇ ਵਿੱਚ ਕੋਈ ਇੱਦਾਂ ਦਾ ਨੁਕਤਾ ਹੈਗਾ ਜਿਹਦੇ ਤਹਿਤ ਪ੍ਰੋਵਿੰਸ ਹੀ ਵਰਕ ਪਰਮਿਟ ਦੇ ਸਕਦਾ ਹੈ, ਸਰਕਾਰ ਥੋੜ੍ਹੀ ਜਿਹੀ ਢਿੱਲ ਕਰ ਰਹੀ ਹੈ। ਤੀਜੀ ਗੱਲਬਾਤ, ਅਲਬਰਟਾ ਦੇ ਵਿੱਚ ਕਾਰ ਚੋਰਾਂ ਦਾ ਗਰੋਹ ਫੜਿਆ। ਇੱਕ ਗੱਲਬਾਤ ਕਰਨੀ ਹੈ, ਕੁਬੈਕ ਦਾ ਵਿਅਕਤੀ ਅਮਰੀਕਨ ਕੋਸਟ ਗਾਰਡ ਦੁਆਰਾ ਗ੍ਰਿਫਤਾਰ ਕੀਤਾ ਗਿਆ ਤੇ ਉਹਦੇ ਨਾਲ ਦੁਰਵਿਵਹਾਰ ਕੀਤਾ ਗਿਆ। ਉਹ ਬੋਟਿੰਗ ਕਰਦਾ ਕਰਦਾ ਅਮਰੀਕਾ ਵਾਲੇ ਪਾਸੇ ਚਲੇ ਗਿਆ। ਉਹ ਕਹਿੰਦਾ ਮੈਂ ਗਿਆ ਨਹੀਂ, ਪਰ ਉਹ ਕਹਿੰਦੇ ਇਹ ਇੱਧਰ ਆਇਆ ਹੈ। ਤੇ ਬੀਸੀ ਦੇ ਐਮਰਜੈਂਸੀ ਵਿਭਾਗ ਬਾਰੇ ਇੱਕ ਨਵੀਂ ਰਿਪੋਰਟ ਆਈ ਹੈ, ਉਹਦੇ ਬਾਰੇ ਤੁਹਾਡੇ ਨਾਲ ਗੱਲਬਾਤ ਕਰਨੀ ਹੈ। ਸਭ ਤੋਂ ਪਹਿਲਾਂ ਗੱਲਬਾਤ ਬੀਸੀ ਦੇ ਉਸ ਵਿਅਕਤੀ ਦੀ ਜਿਹਦੀ ਫਲੋਰੀਡਾ ਦੇ ਵਿੱਚ ਸਰਜਰੀ ਹੋਈ ਹੈ, ਉਹ ਰਿਫੰਡ ਮੰਗ ਰਿਹਾ। ਮਾਮਲਾ ਕੀ ਆ? ਇੱਕ ਵਿਅਕਤੀ, ਇਹਦਾ ਨਾਂ ਵਿਨਸੈਂਟ ਦੱਸਿਆ ਜਾ ਰਿਹਾ। ਵਿਨਸੈਂਟ ਨੇ ਕਈ ਮਹੀਨੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਆਪਣੀ ਸਰਜਰੀ ਦੀ ਉਡੀਕ ਕੀਤੀ ਕੋਵਿਡ ਉੱਨੀ ਦੇ ਦੌਰਾਨ, ਪਰ ਉਹਦੇ ਤੋਂ ਬਾਅਦ ਅਲਟੀਮੇਟਲੀ ਉਹ ਉੱਥੇ ਫਲੋਰੀਡਾ ਦੇ ਵਿੱਚ ਚਲੇ ਗਿਆ ਤੇ ਉਹਨੇ ਆਪਣੀ ਬਿਮਾਰੀ ਦਾ ਇਲਾਜ ਉੱਥੇ ਕਰਾ ਲਿਆ। ਸਰਜਰੀ ਅਮਰੀਕਾ ਦੇ ਵਿੱਚ ਹੋ ਗਈ, ਇੱਥੇ ਆ ਕੇ ਉਹਨੇ ਕੇਸ ਸਰਕਾਰ ਦੇ ਉੱਤੇ ਕਰ ਦਿੱਤਾ ਤੇ ਬੀਸੀ ਸਰਕਾਰ ਨੂੰ ਕਹਿੰਦਾ ਵੀ ਜਿੰਨਾ ਮੇਰਾ ਖਰਚਾ ਆਇਆ ਉੱਥੇ ਉਹ ਤੁਸੀਂ ਦਿਓ। ਉਹ ਕਹਿੰਦਾ ਵੀ ਮੇਰੇ ਜਿਹੜੇ ਰਾਈਟਸ ਆਏ ਵਾਇਲੇਟ ਕੀਤੇ ਗਏ ਆ। ਉਹ ਕਹਿੰਦਾ ਵੀ ਵੇਟ ਟਾਈਮ ਬਹੁਤ ਲੰਬਾ ਸੀ, ਇਹਦੇ ਨਾਲ ਮੇਰਾ ਜਿਹੜਾ ਇੱਕ ਰਾਈਟ ਆ, life and security under Canada's Charter of Rights and Freedom section seven, ਉਹਦੇ ਤਹਿਤ ਵੀ ਮੇਰਾ ਜੀਣ ਦਾ ਹੱਕ ਤੇ ਹੈਗਾ ਨਾ ਮੈਨੂੰ। ਕੈਨੇਡਾ ਦਾ ਸੰਵਿਧਾਨ ਜਿਹੜਾ ਚਾਰਟਰ ਆਫ ਰਾਈਟਸ ਹੈ, ਉਹਦੇ ਤਹਿਤ ਮੈਨੂੰ ਜੀਣ ਦਾ ਤੇ ਮੇਰੀ ਸੁਰੱਖਿਆ ਦਾ ਹੱਕ ਆ। ਮੈਨੂੰ ਤੁਸੀਂ ਬਿਮਾਰੀ ਦਾ ਵੇਟ ਇੰਨਾ ਕਰਾ ਰਹੇ ਆ ਕਿ ਮੇਰੇ ਕੋਲੇ ਮੈਂ ਤਾਂ ਬਚਣਾ ਹੀ ਨਹੀਂ, ਇਹਦਾ ਮਤਲਬ ਮੇਰਾ ਉਹ ਗਿਆ ਤੇ ਮੈਂ ਉਸ ਹੱਕ ਦੇ ਤਹਿਤ ਦੂਜੇ ਦੇਸ਼ ਦੇ ਵਿੱਚ ਜਾ ਕੇ ਆਪਣਾ ਇਲਾਜ ਕਰਾ ਲਿਆ ਤੇ ਹੁਣ ਉਹਦਾ ਖਰਚਾ ਤੁਸੀਂ ਦਿਓ। ਕੋਰਟ ਨੇ ਇਹ ਕਲੇਮ ਰਿਜੈਕਟ ਕਰ ਦਿੱਤਾ। ਕੋਰਟ ਕਹਿੰਦੇ ਵੀ ਇਹ ਜਿਹੜਾ ਚਾਰਟਰ ਆਫ ਰਾਈਟਸ ਤਾਂ ਠੀਕ ਹੈ, ਉਹਨਾਂ ਨੇ ਜਿਹੜੀ ਗੱਲ ਕਹੀ ਹੈ, ਪਰ ਇਹਦਾ ਮਤਲਬ ਇਹ ਨਹੀਂ ਕਿ ਇਹ ਤੁਹਾਨੂੰ ਇਹ ਅਧਿਕਾਰ ਦਿੰਦਾ ਹੈ ਕਿ ਤੁਸੀਂ ਕਿਸੇ ਦੂਜੀ ਥਾਂ ਦੇ ਉੱਤੇ ਜਾਂ ਦੂਜੀ ਸਟੇਟ ਦੇ ਵਿੱਚ ਜਾ ਕੇ ਜਿਹੜਾ ਇਹ ਇਲਾਜ, ਦੂਜੇ ਸਟੇਟ ਦੇ ਵਿੱਚ, ਕੰਟਰੀ ਦੇ ਵਿੱਚ ਜਾ ਕੇ ਇਲਾਜ ਕਰਾ ਲਓ ਤੇ ਸਰਕਾਰ ਉਹਦੇ ਪੈਸੇ ਦੇਵੇ। ਇਸ ਕਰਕੇ ਅਸੀਂ ਇਹਨੂੰ ਰਿਜੈਕਟ ਕਰਦੇ ਹਾਂ। ਹੁਣ ਨਾ ਰਿਟਨ ਅਪਰੂਵਲ ਆਈ ਤੇ ਨਾ ਰਿਟਨ ਰਿਫੰਡ ਆਇਆ। ਬੀਸੀ ਲਾ ਇਹ ਕਹਿੰਦਾ ਹੈ ਕਿ ਪ੍ਰੋਵਿੰਸ ਸਿਰਫ ਮਤਲਬ ਜਦੋਂ ਇੱਦਾਂ ਨਹੀਂ ਹੈ ਕਿ B C ਜਾਂ ਕੋਈ ਵੀ ਸੂਬਾ ਜਿਹੜਾ ਉਹ ਦਿੰਦਾ ਨਹੀਂ ਆ ਅਪਰੂਵਲ ਕਿਤੇ ਹੋਰ ਜਾ ਕੇ ਸਰਜਰੀ ਕਰਾਉਣ ਦੀ, ਜੇ ਉਹਦੇ ਪੈਸੇ ਨਹੀਂ ਦਿੰਦਾ। ਤੁਸੀਂ ਜੇ ਇਲਾਜ ਅਮਰੀਕਾ ਦੇ ਵਿੱਚੋਂ ਕਰਾਉਂਦੇ ਆ, ਬਹੁਤੀ ਵਾਰੀ ਤੁਹਾਨੂੰ ਪੈਸੇ ਕੈਨੇਡਾ ਦੇ ਵਿੱਚ ਆ ਕੇ ਮਿਲ ਜਾਂਦੇ, ਪਰ ਉਸ ਕੇਸ ਵਿੱਚ ਤੁਹਾਡੇ ਕੋਲ ਅਪਰੂਵਲ ਹੋਣੀ ਚਾਹੀਦੀ ਹੈ। ਸਰਕਾਰ ਕਹੇ ਵੀ ਤੂੰ ਹਾਂ ਠੀਕ ਹੈ, ਤੁਸੀਂ ਜਾ ਕੇ ਉੱਥੇ ਆਪਣਾ ਇਲਾਜ ਕਰਾ ਲਓ, ਪੈਸੇ ਅਸੀਂ ਦੇਵਾਂਗੇ। ਜਿਹੜਾ B C ਦਾ ਉਹਦਾ ਡਾਕਟਰ ਆ, ਉਹਨੇ ਮਦਦ ਕਰਨ ਤੋਂ ਨਾ ਕਰ ਦਿੱਤੀ। ਡਾਕਟਰ ਮੈਲਕ ਦੱਸਦੇ ਆ ਕਿ ਉਹਨੇ ਵੀ ਉਹ ਕਹਿੰਦਾ ਮੇਰਾ ਕੀਤਾ ਹੀ ਨਹੀਂ, ਅਪਰੂਵ ਹੀ ਨਹੀਂ ਕੀਤੀ। ਮੈਂ ਕਿਹਾ ਸੀ ਮੈਨੂੰ ਉੱਥੇ ਜਾ ਕੇ ਸਰਜਰੀ ਕਰਾਉਣ ਦੇ, ਉਹਨੇ ਹੈਲਪ ਨਹੀਂ ਕੀਤੀ। ਉਹ ਕਹਿੰਦਾ ਵੀ ਉਹ ਇਸ ਕਰਕੇ ਨਹੀਂ ਕੀਤੀ ਕਿਉਂਕਿ ਇੱਕ ਵੀਨ ਸੈਂਪਲਿੰਗ ਦਾ ਸਪੈਸ਼ਲ ਟੈਸਟ ਹੁੰਦਾ, ਉਹ ਹੋਣ ਤੋਂ ਬਾਅਦ ਹੋਣਾ ਸੀ, ਜਿਹੜਾ ਹੋਇਆ ਨਹੀਂ। ਨਾ ਉਹਨੇ ਰੈਕਮੈਂਡ ਉਹ ਕੀਤਾ, ਉਹਨੂੰ ਮਤਲਬ ਰੈਕਮੈਂਡ ਕੀਤਾ ਤੇ ਨਾ ਹੀ ਉਹਨੂੰ ਵਾਪਸ ਆਏ ਨੂੰ ਉਹਨੇ ਜਿਹੜਾ ਰਿਫੰਡ ਦੇ ਲਈ ਸਾਈਨ ਕੀਤੇ ਆ। ਇੱਕ ਸਾਲ ਬਾਅਦ ਉਹਨੂੰ ਇਹ ਪਤਾ ਲੱਗਿਆ ਕਿ ਹਸਪੀਟਲ ਦੀ ਅਫੀਸ਼ੀਅਲ ਵੇਟਿੰਗ ਲਿਸਟ ਦੇ ਵਿੱਚ ਉਹ ਹੈ ਹੀ ਨਹੀਂ ਸੀ, ਮਤਲਬ ਉਹਦੀ ਵਾਰੀ ਆਉਣੀ ਨਹੀਂ ਸੀ, ਭਾਵੇਂ ਉਹ ਇੱਥੇ ਉਡੀਕ ਕਰਦਾ, ਹੋਣਾ ਕੀ ਸੀ, ਅਲਟੀਮੇਟਲੀ ਮੌਤ ਹੋ ਜਾਣੀ ਸੀ। ਕੋਰਟ ਇਹ ਕਹਿੰਦਾ ਕਿ ਜਿਹੜਾ ਡਾਕਟਰ ਆ ਉਹ ਸਰਕਾਰ ਨਹੀਂ ਹੈ। ਜੱਜ ਕਹਿੰਦਾ ਕਿ ਡਾਕਟਰ ਮੈਲਕ ਜਾਂ ਦੂਜੇ ਹਸਪੀਟਲ ਆ, ਉਹ ਕਹਿੰਦੇ ਅਸੀਂ ਸਰਕਾਰ ਦਾ ਹਿੱਸਾ ਨਹੀਂ ਹੈ, ਸੋ ਜਿਹੜਾ ਚਾਰਟਰ ਆ ਉਹ ਉਹਨਾਂ ਦੇ ਉੱਤੇ ਅਪਲਾਈ ਨਹੀਂ ਹੁੰਦਾ, ਸਰਕਾਰ ਦੇ ਉੱਤੇ ਤਾਂ ਹੋ ਸਕਦਾ। ਜਿਹੜਾ ਕੋਵਿਡ ਦੇ ਦੌਰਾਨ ਸਮਾਂ ਬਹੁਤ ਮਾੜਾ ਸੀ, ਉਹ ਤੋਂ ਬਾਅਦ ਵੀ ਬਹੁਤ ਕੁਝ ਹੋਇਆ, ਮਤਲਬ ਸਟਿਲ ਹੁਣ ਉਦੋਂ ਤੋਂ ਕਿੰਨੇ ਹੀ ਕਾਗਜ਼ ਪੱਤਰ ਇਹਨਾਂ ਨੇ ਕਹਿ ਦਿੱਤਾ ਸੀ ਵੀ ਇਹਦੇ ਲਈ ਵੀ ਨਹੀਂ ਚਾਹੀਦੇ, ਇਹਦੇ ਲਈ ਵੀ ਨਹੀਂ ਚਾਹੀਦੇ, ਸਾਰਿਆਂ ਨੂੰ ਉਹ ਵੇਵਰ ਦੇਈ ਜਾਂਦੇ ਸੀ। ਪਰ ਇਸ ਗੱਲ ਦੇ ਲਈ ਵੀ ਜੇ ਬੰਦੇ ਨੇ ਕਿਤੇ ਬਾਹਰ ਜਾ ਕੇ ਇਲਾਜ ਕਰਾਉਣਾ, ਉਹਦੇ ਲਈ ਸਟਿਲ ਕਾਗਜ਼ ਚਾਹੀਦੇ ਸੀ। ਜੱਜ ਕਹਿੰਦਾ ਵੀ ਲੋਕ ਇੱਦਾਂ ਦੇ ਲਾ ਸੂਟ ਫਾਈਲ ਕਰਨ ਦੀ ਕੋਸ਼ਿਸ਼ ਕਰਦੇ, ਪਰ ਅਸੀਂ ਰਿਜੈਕਟ ਕਰ ਦਿੰਦੇ ਹਾਂ ਕਿਉਂਕਿ ਲਾ ਜਿਹੜਾ ਆ ਉਹ ਪ੍ਰਾਈਵੇਟ ਹੈਲਥ ਕੇਅਰ ਦੀ ਗਰੰਟੀ ਜਿਹੜੀ ਆ ਉਹ ਨਹੀਂ ਦਿੰਦਾ। ਅਗਲੀ ਗੱਲਬਾਤ Ontario ਬਾਰੇ ਆ। Ontario ਜਿਹੜੇ ਆ ਉਹ ਚਾਹੁੰਦੇ ਆ ਕਿ ਪ੍ਰੀਮੀਅਰ ਡਗ ਫੋਰਡ ਨੇ ਕਿਹਾ ਕਿ Ontario ਪਲਾਨ ਕਰ ਰਿਹਾ ਕਿ ਇਹ ਜਿਹੜਾ ਵੀ ਕੋਈ ਰਿਫਿਊਜੀ ਇੱਥੇ ਆਇਆ, ਅਸਾਈਲਮ ਸੀਕਰ ਆ ਬੇਸਿਕਲੀ, ਉਹਨੂੰ ਫੈਡਰਲ ਸਰਕਾਰ ਦੀ ਉਡੀਕ ਕੀਤੇ ਬਿਨਾਂ ਪ੍ਰੋਵਿੰਸੀ ਵਰਕ ਪਰਮਿਟ ਦੇ ਦੇਵੇ। ਉਹ ਸੰਵਿਧਾਨ ਦੀ ਵਰਤੋਂ ਕਰ ਰਹੇ ਆ। ਜਿਹੜੇ ਪ੍ਰੀਮੀਅਰ ਫੋਰਡ ਆ ਉਹ ਇਹ ਕਹਿ ਰਹੇ ਆ ਕਿ ਉਹ ਸੈਕਸ਼ਨ ਪਚਾਨਵੇਂ ਆਫ ਕੈਨੇਡਾ's ਕਨਸਟੀਟਿਊਸ਼ਨ, ਉਹਦੇ ਆਧਾਰ ਦੇ ਉੱਤੇ ਜਿਹੜੀ ਇਹ ਕਹਿੰਦੀ ਆ, ਜਿਹੜਾ ਸੈਕਸ਼ਨ ਪਚਾਨਵੇਂ ਆ ਕੈਨੇਡਾ ਕਨਸਟੀਟਿਊਸ਼ਨ ਦਾ, ਜਿਹੜਾ ਇਹ ਕਹਿੰਦਾ ਹੈ ਕਿ ਪ੍ਰੋਵਿੰਸ ਇਮੀਗ੍ਰੇਸ਼ਨ ਲਾ ਆਪਣੇ ਆਪ ਬਣਾ ਸਕਦਾ ਆ ਐਜ਼ ਲੌਂਗ ਐਜ਼ ਉਹਦਾ ਫੈਡਰਲ ਸਰਕਾਰ ਦੇ ਨਾਲ ਜਾਂ ਫੈਡਰਲ ਲੈਵਲ ਦੇ ਉੱਤੇ ਕੋਈ ਕਨਫਲਿਕਟ ਨਾ ਹੋਵੇ। ਹੁਣ ਪ੍ਰੇਰਨਾ ਕਿੱਥੋਂ ਮਿਲੀ ਆ? ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਤੋਂ। ਡੈਨੀਅਲ ਸਮਿਥ ਨੇ ਦੂਜਿਆਂ ਨੂੰ ਯਾਦ ਵੀ ਕਰਵਾਇਆ ਮੀਟਿੰਗ ਦੇ ਵਿੱਚ ਕਿ ਉਹਨਾਂ ਦੇ ਕੋਲੇ ਇਮੀਗ੍ਰੇਸ਼ਨ ਇਸ਼ੂਜ਼ ਦੇ ਉੱਤੇ ਐਕਟ ਕਰਨ ਦੀ ਅਥਾਰਟੀ ਆ। ਤੇ ਇਹ ਅਸੀਂ ਸਾਰੇ ਹੀ ਜਾਣਦੇ ਆ ਵੀ ਅਲਬਰਟਾ ਪਹਿਲਾਂ ਹੀ ਥੋੜ੍ਹਾ ਜਿਹਾ ਵੱਖਰੀ ਸੁਰ 'ਚ ਚੱਲਦਾ, ਉਹ ਕਹਿੰਦਾ ਕੈਨੇਡਾ ਨਾਲੋਂ ਅਸੀਂ ਵੱਖਰੇ ਹੋ ਜਾਣਾ। ਉਹਨਾਂ ਨੇ ਪ੍ਰੇਰਨਾ ਦਿੱਤੀ ਆ। ਡੱਗ ਫੋਰਡ ਨੇ ਨੁਕਤਾ ਫੜਿਆ ਸੈਕਸ਼ਨ ਪਚਾਨਵੇਂ ਆਫ ਕੈਨੇਡਾ ਕਨਸਟੀਟਿਊਸ਼ਨ, ਉਹਦੇ ਤਹਿਤ ਉਹ ਕਹਿੰਦੇ ਸਾਡੇ ਕੋਲੇ ਅਧਿਕਾਰ ਆ ਕਿਸੇ ਫੈਡਰਲ ਸਰਕਾਰ ਤੋਂ ਬਿਨਾਂ ਵਰਕ ਪਰਮਿਟ ਦੇ ਸਕਦੇ। Ontario ਦੇ ਵਿੱਚ ਦੋ ਦੋ ਸਾਲ ਹੋ ਗਏ ਜਿਹੜੇ ਅਸਾਈਲਮ ਵਾਲਿਆਂ ਨੂੰ ਵਰਕ ਪਰਮਿਟ ਨਹੀਂ ਆਏ।
ਉਹ ਕੰਮ ਕਰਨਾ ਚਾਹੁੰਦੇ, ਬੰਦੇ ਤੰਦਰੁਸਤ ਆ, ਚੰਗੇ ਭਲੇ ਆ, ਕੰਮ ਕਰਨ ਲਈ ਤਿਆਰ ਆ, ਵਰਕ ਪਰਮਿਟ ਨਹੀਂ ਮਿਲ ਰਿਹਾ। ਜਿਹੜੇ ਉਹ ਪ੍ਰੀਮੀਅਰ ਫੋਰਡ ਨੇ ਇਹੀ ਕਿਹਾ ਆ ਕਿ ਉਹਨਾਂ ਦਾ ਕਸੂਰ ਨਹੀਂ ਹੈ। ਫੋਰਡ ਕਹਿੰਦੇ ਕਿ ਇਹ ਲੋਕ ਕੰਮ ਕਰਨ ਨੂੰ ਤਿਆਰ ਆ, ਸਿਹਤਮੰਦ ਆ, ਪਰ ਕਿਉਂਕਿ ਡਿਲੇ ਹੋ ਰਿਹਾ ਤੇ ਉਹ ਇਹ ਤੋਂ ਬਜਾਏ ਸਰਕਾਰ ਨੂੰ ਉਹਨਾਂ ਨੂੰ ਪੈਸੇ ਦੇਣੇ ਪੈ ਰਹੇ ਆ। ਮਤਲਬ ਉਹ ਸਰਕਾਰ ਦੀ ਸਪੋਰਟ ਦੇ ਉੱਤੇ ਚੱਲ ਰਹੇ ਆ ਤੇ ਜਦੋਂ ਕਿ ਹੋਣਾ ਉਲਟ ਪਾਸੇ ਨੂੰ ਚਾਹੀਦਾ ਸੀ, ਉਹਨਾਂ ਨੂੰ ਪੈਸਾ ਕਮਾਉਣਾ ਚਾਹੀਦਾ ਸੀ। ਸੋ ਦੂਜਾ ਇਹ ਆ ਕਿ ਪਲਾਨ ਹਜੇ ਇਹਨਾਂ ਨੇ ਸਟੱਡੀ ਕੀਤਾ ਹੈ ਇਹਦੀ, ਪਰ ਹਜੇ ਤੱਕ ਇਹਨਾਂ ਨੇ ਡੇਟ ਨਹੀਂ ਅਨਾਉਂਸ ਕੀਤੀ ਵੀ ਕਦੋਂ ਇਹਨਾਂ ਨੇ ਪ੍ਰੋਵਿੰਸ਼ੀਅਲ ਵਰਕ ਪਰਮਿਟ ਦੇਣੇ ਸ਼ੁਰੂ ਕਰ ਦੇਣੇ ਆ। ਪਲੈਨਿੰਗ ਪਹਿਲਾਂ ਹੀ ਸ਼ੁਰੂ ਕਰ ਦਿੱਤੀ ਹੈ ਫੋਰਡ ਦੀ ਟੀਮ ਨੇ, ਇੰਟਰਨਲ ਜਿਹੜਾ ਵਰਕ ਆ ਉਹਦਾ ਫਿਗਰ ਆਊਟ ਕਰਨ ਦੇ ਲਈ ਕਿ ਲੀਗਲ ਇਸ਼ੂ ਕੀ ਹੋ ਸਕਦੀ ਤੇ ਕੀ ਕਰਨਾ ਪੈ ਸਕਦਾ। ਮਦਦ ਸਿੱਧੀ ਆ ਕਿ ਜਿਹੜੇ ਇਹ ਅਸਾਈਲਮ ਸੀਕਰ ਆ, ਰਫਿਊਜੀ ਆ, ਉਹ ਫਿਰ ਕਿਸੇ ਨਾ ਕਿਸੇ ਤਰ੍ਹਾਂ ਮਤਲਬ ਸੈਟਲ ਹੋ ਸਕਣ, ਆਪਣਾ ਕੰਮ ਲੈ ਸਕਣ, ਆਪਣਾ ਰੈਂਟ ਪੇ ਕਰਨ, ਇੱਕ ਦਿਨ ਆਪਣਾ ਹੌਲੀ ਹੌਲੀ ਘਰ ਵੀ ਖਰੀਦ ਲੈਣ। ਹਜੇ ਤੱਕ ਇਸ ਗੱਲ ਦੇ ਉੱਤੇ ਫੈਡਰਲ ਸਰਕਾਰ ਦਾ ਕੋਈ ਰਿਸਪੌਂਡ ਨਹੀਂ ਆਇਆ। ਹੁਣ ਜਿੱਦਣ Ontario ਨੇ ਇਹ ਕਰਤਾ, ਦੂਜੇ ਪ੍ਰੋਵਿੰਸ ਵੀ ਕਰਨਗੇ। ਸਿਮਿਲਰ ਜਿਹੜੀਆਂ ਚੀਜ਼ਾਂ ਨੇ ਉਹ ਵੀ ਫਿਗਰ ਆਊਟ ਕਰ ਰਹੇ ਆ ਕਿ ਕਿੱਥੇ ਹੋ ਸਕਦਾ ਹੈ। ਇਹਦੇ ਚ ਕਾਰਨ ਵੱਡਾ ਇਹ ਆ ਕਿ ਦੋ ਸਾਲ ਦਾ ਸਮਾਂ ਆ ਵੇਟਿੰਗ ਦਾ ਵਰਕ ਪਰਮਿਟ ਦੇ ਵਿੱਚ। ਤੀਜਾ, ਲੇਬਰ ਸ਼ਾਰਟੇਜ ਬਹੁਤ ਆ। Ontario ਨੂੰ ਵਰਕਰ ਚਾਹੀਦੇ ਆ, ਸਪੈਸ਼ਲੀ ਕੰਸਟਰਕਸ਼ਨ ਦੇ ਵਿੱਚ, ਹੈਲਥ ਕੇਅਰ ਦੇ ਵਿੱਚ, ਹਸਪਿਟੈਲਿਟੀ ਦੇ ਵਿੱਚ, ਫਾਰਮਿੰਗ ਦੇ ਵਿੱਚ। ਬਹੁਤ ਸਾਰੇ ਅਸਾਈਲਮ ਸੀਕਰ ਸਕਿਲਡ ਆ, ਸਾਰਾ ਕੁਛ ਆ, ਉਹ ਇਹਨਾਂ ਜੌਬਸ ਨੂੰ ਫਿਲ ਕਰਨ ਦੇ ਲਈ ਤਿਆਰ ਆ, ਪਰ ਹੋ ਕੁਛ ਨਹੀਂ ਰਿਹਾ। ਹੋਊਗਾ ਕੀ ਇਹਦੇ ਨਾਲ? ਜੇ ਉਹਨਾਂ ਨੂੰ ਵਰਕ ਪਰਮਿਟ ਦੇ ਦਿੰਦੇ ਆ, ਉਹ ਕੰਮ ਕਰਦੇ ਆ, ਤੇ ਜਿਹੜੀ ਸੋਸ਼ਲ ਸਪੋਰਟ ਜਾਂ ਸਰਕਾਰ ਦੀ ਸਪੋਰਟ ਹੈ, ਜਿਹੜਾ ਹਾਊਸਿੰਗ ਆ, ਫੂਡ ਐਟਸੈਟਰਾ, ਉਹਦਾ ਬੋਝ ਵੀ ਘਟੂਗਾ। ਵਰਕ ਕਰ ਸਕਦੇ ਆ, ਆਪਣੀ ਮਦਦ ਆਪ ਕਰ ਸਕਦੇ ਆ। ਸੋ ਸੈਕਸ਼ਨ ਪਚਾਨਵੇਂ ਦੇ ਥੱਲੇ ਉਹਨਾਂ ਕੋਲੇ ਸੰਵਿਧਾਨਕ ਅਧਿਕਾਰ ਆ। ਸੋ ਹੁਣ ਪ੍ਰੀਮੀਅਰ ਡਗ ਫੋਰਡ ਨੇ ਕਿਹਾ ਕਿ ਅਸਾਈਲਮ ਸੀਕਰ Ontario ਦੇ ਵਿੱਚ ਕੰਮ ਕਰਨਾ ਚਾਹੁੰਦੇ ਆ, ਸੋ ਇਹ ਸਾਡਾ ਜਿਹੜਾ ਇਹ ਜਿਹੜਾ ਉਹ ਕਹਿੰਦੇ ਕਿ ਪ੍ਰੋਵਿੰਸ ਦਾ ਕੰਮ ਆ, ਇਹਦੇ ਨਾਲ ਘੱਟੋ ਘੱਟ ਬਹੁਤੀ ਮਦਦ ਹੋ ਜਾਏਗੀ ਸਾਡੀ ਵੀ, ਕਿਉਂਕਿ ਇਹਨਾਂ ਨੂੰ ਵਰਕਰ ਚਾਹੀਦੇ ਆ, ਤੇ ਅਸਾਈਲਮ ਸੀਕਰਸ ਦੀ ਵੀ, ਕਿ ਉਹਨਾਂ ਨੂੰ ਕੰਮ ਚਾਹੀਦਾ। ਅਗਲੀ ਗੱਲਬਾਤ ਜਿਹੜੀ ਕਾਰਾਂ ਦੀ ਚੋਰੀ ਬਾਰੇ ਆ। ਕਾਰਾਂ ਦੀ ਚੋਰੀ ਕੈਨੇਡਾ ਦੇ ਵਿੱਚ ਕੋਈ ਨਵੀਂ ਗੱਲ ਨਹੀਂ ਹੈ, ਪਰ ਇੱਕ ਬਹੁਤ ਵੱਡੇ ਕ੍ਰਾਈਮ ਨੂੰ ਇਹਨਾਂ ਨੇ ਬਸਟ ਕੀਤਾ ਹੈ। ਆਰਸੀਐਮਪੀ ਨੇ ਸੱਤ ਲੋਕਾਂ ਨੂੰ ਗ੍ਰਿਫਤਾਰ ਕੀਤਾ। ਇੱਕ ਬਹੁਤ ਵੱਡਾ ਵਹੀਕਲ ਥੈਫਟ ਜਿਹੜਾ ਆਪਰੇਸ਼ਨ ਆ, ਜਿਹਦੇ ਵਿੱਚ ਲਗਜ਼ਰੀ ਵਹੀਕਲ, ਜਿਹੜੇ ਬਹੁਤ ਮਹਿੰਗੀਆਂ ਕਾਰਾਂ ਸੀ, ਉਹਨਾਂ ਨੂੰ ਗਲਤ ਕਾਗਜ਼ ਬਣਾ ਕੇ ਇੱਧਰ ਉੱਧਰ ਵੇਚਿਆ ਜਾਂਦਾ ਸੀ। ਜਿਹੜੀਆਂ ਇੱਕ ਪੁਆਇੰਟ ਨੌਂ ਮਿਲੀਅਨ ਦੇ ਕਰੀਬ ਸਟੋਲਨ ਵਹੀਕਲ ਜਿਹੜੇ ਹਜੇ ਤੱਕ ਰਿਕਵਰ ਕੀਤੇ ਗਏ ਆ। ਗੋਰਖ ਧੰਦਾ, ਇਹ ਸਕੈਮ ਚੱਲਦਾ ਕਿੱਦਾਂ ਸੀ? ਚੋਰ ਕੀ ਕਰਦੇ ਸੀ? ਵਹੀਕਲ ਚੋਰੀ ਕਰਦੇ ਸੀ, ਫਿਰ ਜਿਹੜਾ ਫੇਕ ਵੀ ਆਈ ਐਨ ਆ, ਵਹੀਕਲ ਆਇਡੈਂਟੀਫਿਕੇਸ਼ਨ ਨੰਬਰ ਆ, ਉਹਨੂੰ ਲੈਂਦੇ ਸੀ ਤੇ ਉਹਦੇ ਆਧਾਰ ਦੇ ਉੱਤੇ ਇੱਕ ਜਾਅਲੀ ਪੇਪਰ ਬਣਾਉਂਦੇ ਸੀ। ਕਾਰ ਨੂੰ ਇੱਕ ਕਿਸੇ ਵੀ ਮਤਲਬ ਇਨੋਸੈਂਟ ਵਿਅਕਤੀ ਦੇ ਨਾਂ ਦੇ ਉੱਤੇ ਰਜਿਸਟਰ ਕਰਦੇ ਸੀ। ਇਹ ਅਲਬਰਟਾ ਦੇ ਰਜਿਸਟਰੀ ਸਿਸਟਮ ਦਾ ਲੂਪ ਹੋਲ ਸੀ।
ਅਲਬਰਟਾ 'ਚ ਕੰਮ ਕਿਉਂ ਕਰਦੇ ਸੀ? ਅਲਬਰਟਾ ਦਾ ਰਜਿਸਟਰੀ ਸਿਸਟਮ ਥਰਡ ਪਾਰਟੀ ਨੂੰ ਇਹ ਅਧਿਕਾਰ ਦਿੰਦਾ ਆ, ਮਤਲਬ ਕੋਈ ਬੰਦਾ ਕਿਸੇ ਵਿਅਕਤੀ ਦੇ ਨਾਂ ਦੇ ਉੱਤੇ ਕਾਰ ਰਜਿਸਟਰ ਕਰਾ ਸਕਦਾ ਥੋੜ੍ਹੀ ਜਿਹੀ ਚੈਕਿੰਗ ਕਰਨ ਤੋਂ ਬਾਅਦ ਵੀ। ਮਤਲਬ ਜੇ ਇੱਕ ਬੰਦੇ ਨੇ ਤੁਹਾਡੇ ਨਾਂ ਦੇ ਉੱਤੇ ਕਾਰ ਰਜਿਸਟਰ, ਕਿਸੇ ਨੇ ਕਿਸੇ ਦੀ ਕਾਰ ਚੋਰੀ ਕੀਤੀ, ਕਾਰ ਚੋਰੀ ਕਰਕੇ ਤੁਹਾਡੇ ਨਾਂ ਦੇ ਉੱਤੇ ਰਜਿਸਟਰ ਕਰਾਤੀ ਵੀ ਤੇ ਇਹਦੀ ਕਾਰ, ਥੋੜ੍ਹੇ ਜਿਹੇ ਟ੍ਰਿਕ ਦੇ ਨਾਲ ਹੀ ਇਹ ਕੰਮ ਅਲਬਰਟਾ ਦੇ ਵਿੱਚ ਹੋ ਜਾਂਦਾ। ਉਹ ਤੋਂ ਬਾਅਦ ਕੀ ਕਰਦੇ ਆ ਇਹ? ਕਾਰ ਨੂੰ ਫਿਰ ਕਿਸੇ ਇੱਕ ਇਨੋਸੈਂਟ ਬੰਦੇ ਨੂੰ, ਕਿਸੇ ਸਧਾਰਨ ਵਿਅਕਤੀ ਨੂੰ ਵੇਚ ਦਿੱਤਾ ਜਾਂਦਾ ਤੇ ਜਾਂ ਫਿਰ ਉਹਨੂੰ ਕੋਈ ਇੰਸ਼ੋਰੈਂਸ ਫਰਾਡ, ਮਤਲਬ ਚੋਰੀ ਹੋ ਗਈ ਦੋਵੇਂ ਕਾਰਾਂ ਤੇ ਇੰਸ਼ੋਰੈਂਸ ਦੀ ਮਨੀ ਲੈਣ ਦੇ ਲਈ ਵਰਤਿਆ ਜਾਂਦਾ। ਜਿਹੜੀਆਂ ਬਹੁਤ ਮਹਿੰਗੀਆਂ ਕਾਰਾਂ ਆ, ਖਾਸ ਤੌਰ ਦੇ ਉੱਤੇ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਜਿਹੜੀਆਂ ਐਕਸਪੈਂਸਿਵ ਆ, ਨਵੇਂ ਵਹੀਕਲ ਆ, ਜਿਹਦੇ 'ਚ ਲੈਂਡ ਰੋਵਰਸ ਜਾਂ ਟੋਇਓਟਾਸ ਆ ਜਾਂ ਹਾਈ ਐਂਡ ਪਿਕਅਪ ਟਰੱਕਸ ਆ, ਉਹ ਇਹਦੇ ਵਿੱਚ ਵਰਤੇ ਜਾਂਦੇ ਆ। ਔਰ ਬਹੁਤ ਸਾਰੀਆਂ ਕਾਰਾਂ ਨੂੰ ਦੇਸ਼ ਤੋਂ ਬਾਹਰ ਭੇਜਿਆ ਜਾ ਰਿਹਾ, ਓਵਰਸੀਜ਼ ਭੇਜਿਆ ਜਾ ਰਿਹਾ, ਮਤਲਬ ਆਊਟ ਆਫ ਕੈਨੇਡਾ ਸ਼ਿਪ ਕੀਤਾ ਜਾ ਰਿਹਾ। ਕਦੇ ਕਦੇ ਰਿਕਵਰ ਵੀ ਹੁੰਦੀ ਹੈ। ਐਕਸਪਰਟ ਕਹਿੰਦੇ ਆ ਕੈਨੇਡਾ ਕੰਟੇਨਰ ਚੈੱਕ ਹੀ ਨਹੀਂ ਕਰਦਾ ਪੋਰਟ ਦੇ ਉੱਤੇ, ਇਹਨਾਂ ਕੋਲ ਹਿਸਾਬ ਕਿਤਾਬ ਹੀ ਨਹੀਂ ਇੰਨਾ ਕਿ ਉਹਨਾਂ ਪੋਰਟ ਦੇ ਕੰਟੇਨਰਾਂ ਨੂੰ ਚੈੱਕ ਕੀਤਾ ਜਾ ਸਕੇ। ਜਿਹੜੀ ਸਰਕਾਰ ਕਹਿੰਦੀ ਆ ਕਿ ਇਹ ਇਹ ਪੋਸੀਬਲ ਹੀ ਨਹੀਂ ਕਿ ਇੰਨੇ ਕੰਟੇਨਰਾਂ ਨੂੰ ਚੈੱਕ ਕੀਤਾ ਜਾ ਸਕਦਾ ਜਾਂ ਨਹੀਂ ਚੈੱਕ ਕੀਤਾ ਜਾ ਸਕਦਾ, ਪਰ ਇਹਨਾਂ ਦੇ ਕੋਲੇ ਇਹ ਪੋਸੀਬਿਲਿਟੀ ਹੈ ਨਹੀਂ ਕਿ ਇਹਨੂੰ ਜੇ ਚੈੱਕ ਕੀਤਾ ਜਾ ਸਕਦਾ ਤਾਂ ਉਹ ਕੇਸ 'ਚ ਤਰੀਕੇ ਦੇ ਨਾਲ ਚੈੱਕ ਕੀਤਾ ਜਾ ਸਕਦਾ। ਇਹ ਵੀ ਜਿਹੜੀ ਗੱਲਬਾਤ ਆ ਉਹ ਸਮਝ ਨਹੀਂ ਆ ਰਹੀ। ਪਰ ਇਹਦੇ ਨਾਲ ਹੀ ਜਿਹੜਾ ਜਿਹੜੇ ਬਹੁਤੇ ਇਹ ਹੈਗੇ ਆ ਸਾਰਾ ਸਿਸਟਮ ਉਹ ਇਸੇ ਆਧਾਰ ਦੇ ਉੱਤੇ ਚੱਲ ਰਿਹਾ ਕਿ ਕਿਸੇ ਦੇ ਨਾਂ ਦੇ ਉੱਤੇ ਕਾਰ ਨੂੰ ਰਜਿਸਟਰ ਕਰਾ ਕੇ ਉਸ ਵਿਅਕਤੀ ਦੇ ਨਾਂ ਦੇ ਉੱਤੇ ਜਿਹਨੂੰ ਕਿ ਇਹ ਸਾਰਾ ਕੁਝ ਪਤਾ ਵੀ ਨਹੀਂ ਹੈ, ਔਰ ਸਪੈਸ਼ਲੀ ਅਲਬਰਟਾ ਦੇ ਵਿੱਚ ਇਸ ਕਰਕੇ ਕੀਤਾ ਜਾ ਰਿਹਾ ਕਿਉਂਕਿ ਇੱਥੇ ਇਹ ਸਾਰਾ ਕੁਝ ਹੋ ਰਿਹਾ। ਪੁਲਿਸ ਨੇ ਇੱਥੋਂ ਜਿਹੜੀ ਹੈਗੀ ਆ ਕਿਲੋ ਦੇ ਕਰੀਬ ਕੋਕੇਨ ਵੀ ਫੜੀ ਹੈ, ਦੋ ਸੌ ਆਕਸੀਕੌਟਨ ਪਿਲਸ ਵੀ ਫੜੀਆਂ ਆ ਤੇ ਦਸ ਹਜ਼ਾਰ ਡਾਲਰ ਕੈਸ਼ ਵੀ ਫੜਿਆ ਹੈ। ਹਜੇ ਤੱਕ ਡੇਢ ਸੌ ਕਾਰ ਲੱਭ ਨਹੀਂ ਰਹੀ, ਜਿਹਦਾ ਕੋਈ ਥਹੁ ਪਤਾ ਨਹੀਂ ਲੱਗ ਰਿਹਾ। ਤੀਹ ਚੋਰੀ ਦੇ ਵਹੀਕਲ ਜਿਹੜੇ ਆ ਉਹ ਸਿੱਧੇ ਇਹਨਾਂ ਦੇ ਨਾਲ ਜਿਹੜੇ ਲਿੰਕ ਹੈਗੇ ਆ ਉਹ, ਤੇ ਇੱਕ ਸੌ ਪੰਜਾਹ ਜਿਹੜੇ ਮੰਨਿਆ ਜਾ ਰਿਹਾ ਕਿ ਇਸ ਫਰਾਡ ਦੇ ਵਿੱਚ ਇਨਵੋਲਵ ਆ। ਜਿਹੜੇ ਮੁਹੰਮਦ ਹਜਰ ਨਾਂ ਦਾ ਵਿਅਕਤੀ ਮੰਨਿਆ ਜਾ ਰਿਹਾ ਜਿਹੜਾ ਰਿੰਗ ਲੀਡਰ ਆ, ਇਹਨਾਂ ਦਾ ਉੱਤੇ ਛੱਤੀ ਕ੍ਰਿਮੀਨਲ ਛਿਆਲੀ ਕ੍ਰਿਮੀਨਲ ਚਾਰਜ ਲੱਗੇ ਆ, ਫਰਾਡ, ਨਕਲੀ ਕਾਗਜ਼ ਬਣਾਉਣੇ, ਡਰੱਗ ਟ੍ਰੈਫਿਕਿੰਗ ਤੇ ਇੱਕ ਕ੍ਰਿਮੀਨਲ ਆਰਗੇਨਾਈਜੇਸ਼ਨ ਨੂੰ ਰਨ ਕਰਨਾ। ਆਰਸੀਐਮਪੀ ਹੁਣ ਕੰਮ ਕਰ ਰਹੀ ਹੈ ਕਿ ਜਿਹੜਾ ਸਰਵਿਸ ਅਲਬਰਟਾ ਦੇ ਨਾਲ ਜਿਹੜਾ ਇੱਕ ਰਜਿਸਟਰੀ ਦੇ ਵਿੱਚ ਲੂਪ ਹੋਲ, ਉਹਨੂੰ ਭਵਿੱਖ ਦੇ ਵਿੱਚ ਕਿਸ ਤਰੀਕੇ ਦੇ ਨਾਲ ਬਚਾਇਆ ਜਾ ਸਕਦਾ। ਅਗਲੀ ਗੱਲਬਾਤ ਕੈਨੇਡਾ ਦੇ ਇੱਕ ਵਿਅਕਤੀ ਦੀ ਕਹਾਣੀ ਆ।
ਇਹਨੂੰ ਜਿਹੜਾ ਉੱਥੇ ਫੜ ਲਿਆ ਗਿਆ ਅਮਰੀਕਨ ਕੋਸਟ ਗਾਰਡ ਦੁਆਰਾ। ਅਮਰੀਕਾ ਤੇ ਕੈਨੇਡਾ ਦਾ ਬਹੁਤ ਸਾਰਾ ਪਾਣੀ ਜਿਹੜੇ ਸਾਂਝੇ ਨੇ ਜਾਂ ਪਾਣੀ ਦੇ ਵਿੱਚ ਬਾਰਡਰ ਆ। ਹੁਣ ਇਹ ਐਡਵਰਡ ਲੈਲਮੰਡ ਇਹਦਾ ਨਾਂ ਆ, ਸੱਠ ਸਾਲ ਇਹਦੀ ਉਮਰ ਆ, ਕੁਬੈਕ ਦੇ ਵਿੱਚ ਰਹਿੰਦਾ ਆ। ਉਹਦਾ ਮੈਂ ਮੱਛੀਆਂ ਮੁੱਛੀਆਂ ਫੜਨ ਕੈਨੇਡਾ ਦੇ ਪਾਣੀ ਦੇ ਵਿੱਚ ਆਮ ਤੌਰ ਤੇ ਅਮਰੀਕਾ ਦੇ ਬਾਰਡਰ ਦੇ ਨੇੜੇ ਜਾਂ ਲੇਕ ਚੈਂਪਲੇਨ ਦੇ ਨੇੜੇ ਜਾਂਦਾ ਰਹਿਣਾ। ਤੇ ਉਹ ਕਹਿੰਦਾ ਮੈਂ ਜਦੋਂ ਗਿਆ ਤੇ ਉੱਥੇ ਜਿਹੜੇ ਯੂ ਐਸ ਕੋਸਟ ਗਾਰਡ ਸੀਗੇ ਉਹ ਉਹਦੇ ਕੋਲ ਪਹੁੰਚ ਗਏ। ਉਹਨਾਂ ਨੇ ਉਹਨੂੰ ਜਾ ਕੇ ਕਿਹਾ, ਅਮਰੀਕਾ ਦੇ ਆਫੀਸਰਸ ਨੇ ਉਹਨੂੰ ਕਿਹਾ ਕਿ ਤੂੰ ਭਾਈ ਅਮਰੀਕਾ ਦੇ ਵਿੱਚ ਆ ਚੁੱਕਿਆ ਹੈ, ਤੇ ਉਹਨੂੰ ਕਿਹਾ ਕਿ ਆਪਣੀ ਬੋਟ ਨੂੰ ਬੰਦ ਕਰ ਲਵੇ, ਜਦੋਂ ਕਿ ਉਹਨੂੰ ਲੱਗ ਰਿਹਾ ਸੀ ਕਿ ਉਹ ਹਜੇ ਵੀ ਕੈਨੇਡਾ ਦੇ ਵਿੱਚ ਆ। ਹੁਣ ਜਦੋਂ ਜਿਹੜਾ ਇਹ ਲੈਲਮੰਡ ਸੀਗਾ, ਉਹਨੇ ਕੋਸ਼ਿਸ਼ ਕੀਤੀ ਕਿ ਆਪਣੀ ਬੋਟ ਨੂੰ ਕੰਢੇ ਵੱਲ ਨੂੰ ਲੈ ਕੇ ਜਾਵੇ। ਕੋਸਟ ਗਾਰਡ ਨੇ ਕਹਿੰਦੇ ਉਹਦੀ ਬੋਟ ਨੂੰ ਪੁਸ਼ ਕੀਤਾ ਤੇ ਉਹ ਮਤਲਬ ਉਹਨੂੰ ਪਾਣੀ ਦੇ ਵਿੱਚ ਇੱਕ ਤਰੀਕੇ ਦੇ ਨਾਲ ਸੈੱਟ ਸਿੱਟ ਦਿੱਤਾ। ਉਹ ਲਗਭਗ ਪਾਣੀ ਦੇ ਵਿੱਚ ਡੁੱਬਣ ਲੱਗਾ ਸੀ ਤੇ ਆਫੀਸਰ ਨੇ ਕਹਿੰਦੇ ਉਹਦੀਆਂ ਚੀਕਾਂ ਤੇ ਸਾਰੇ ਕੁਛ ਇਗਨੋਰ ਕੀਤਾ। ਬੰਦਾ ਮਤਲਬ ਕੈਨੇਡਾ ਦੇ ਪਾਣੀਆਂ 'ਚ, ਅਮਰੀਕਾ ਦੇ ਜਿਹੜੇ ਕੋਸਟ ਗਾਰਡ ਆ, ਜਿਹੜੀ ਸਮੁੰਦਰ ਦੇ ਵਿੱਚ ਉਹਨਾਂ ਦੀ ਫੌਜ ਤੁਰੀ ਫਿਰਦੀ ਆ, ਉਹ ਕਹਿੰਦੇ ਕਿ ਤੂੰ ਅਮਰੀਕਾ ਦੇ ਵਿੱਚ ਆ। ਉਹ ਆਪਣੇ ਦੇਸ਼ ਵੱਲੋਂ ਜਾਣ ਲੱਗਿਆ ਉਹਦੇ ਕੰਢੇ ਵੱਲ ਨੂੰ, ਉਹਨਾਂ ਨੇ ਉਹਨੂੰ ਪੁਸ਼ ਕਰਕੇ ਸਿੱਟ ਦਿੱਤਾ ਤੇ ਉਹ ਕਹਿੰਦਾ ਮੈਂ ਡੁੱਬਣ ਹੀ ਲੱਗਾ ਸੀ, ਮੇਰੀਆਂ ਚੀਕਾਂ ਵੀ ਨਹੀਂ ਕਿਸੇ ਨੇ ਸੁਣੀਆਂ ਤੇ ਬਾਅਦ ਦੇ ਵਿੱਚ ਉਹ ਬਚ ਗਿਆ। ਉਸ ਤੋਂ ਬਾਅਦ ਉਹ ਕਹਿੰਦਾ ਮੈਨੂੰ ਬਹੁਤ ਬੁਰੀ ਤਰ੍ਹਾਂ ਇਹਨਾਂ ਨੇ ਕੁੱਟਿਆ, ਕੁੱਟ ਕੇ ਮੇਰੇ ਹੱਥ ਕੜੀਆਂ ਲਾਈਆਂ, ਮਤਲਬ ਜ਼ਬਰਦਸਤੀ ਜਿਹੜਾ ਗਲਤ ਤਰੀਕੇ ਦੇ ਨਾਲ ਡਿਟੇਨ ਕੀਤਾ ਉਹਨੂੰ। ਤੇ ਉਹ ਕਹਿੰਦਾ ਵੀ ਮੈਂ ਕੰਬ ਰਿਹਾ ਸੀ ਤੇ ਬਾਰਡਰ ਅਫੀਸ਼ੀਅਲਸ ਦੇ ਕੋਲ ਉਹਨੂੰ ਭੇਜ ਦਿੱਤਾ ਤੇ ਉਹਨਾਂ ਨੇ ਚੱਕ ਕੇ ਉਹਨੂੰ ਜੇਲ੍ਹ ਦੇ ਵਿੱਚ ਸਿੱਟ ਦਿੱਤਾ। ਉਹ ਕਹਿੰਦਾ ਮੈਨੂੰ ਜਿਹੜਾ ਲਗਭਗ ਦੋ ਘੰਟਿਆਂ ਦੇ ਬਾਅਦ ਡਿਟੈਂਸ਼ਨ ਤੋਂ ਬਾਅਦ ਛੱਡ ਦਿੱਤਾ ਗਿਆ, ਕੋਈ ਐਕਸਪਲੇਨੇਸ਼ਨ ਨਹੀਂ ਦਿੱਤੀ ਵੀ ਤੈਨੂੰ ਕਿਉਂ ਫੜਿਆ। ਉਹ ਕਹਿੰਦੇ ਆ ਕਿ ਕੋਸਟ ਗਾਰਡ ਇਹ ਕਹਿੰਦੇ ਆ ਕਿ ਉਹਨੇ ਉਹਨਾਂ ਦੀ ਬੋਟ ਹਿੱਟ ਕੀਤੀ। ਸਟੇਟਮੈਂਟ ਦੇ ਵਿੱਚ ਯੂ ਐਸ ਕੋਸਟ ਗਾਰਡ ਨੇ ਕਿਹਾ ਕਿ ਉਹਨੇ ਆਪਣੀ ਬੋਟ ਇਸ ਸਾਰੇ ਪ੍ਰੋਸੈਸ ਦੇ ਨਾਲ ਮੂਵ ਕੀਤੀ, ਉਹਨਾਂ ਦੀ ਬੋਟ ਨੂੰ ਹਿੱਟ ਕੀਤਾ ਤੇ ਉੱਥੇ ਐਕਸੀਡੈਂਟ ਹੋ ਗਿਆ। ਹੁਣ ਅਮਰੀਕਨ ਅਥਾਰਟੀ ਕਹਿ ਰਹੀ ਆ ਕਿ ਇਸ ਜਿਹੜਾ ਇਨਸੀਡੈਂਟ ਹੋਇਆ ਇਹਦੀ ਇਨਵੈਸਟੀਗੇਸ਼ਨ ਹੋ ਰਹੀ ਹੈ ਤੇ ਮੰਨ ਕੇ ਉਹ ਇਹ ਚੱਲ ਰਿਹਾ ਹੈ ਕਿ ਲੈਲਮੰਡ ਜਿਹੜਾ ਆ ਉਹ ਉੱਥੇ ਅਮਰੀਕਾ ਦੇ ਬਾਰਡਰਸ ਦੇ ਵਿੱਚ ਸੀਗਾ। ਜਿਹੜਾ ਉਹ ਵਿਅਕਤੀ ਚਾਹੁੰਦਾ ਕਿ ਮਾਫੀ ਮੰਗੀ ਜਾਵੇ ਇਸ ਗੱਲ ਦੀ, ਮੇਰੇ ਕੋਲੋਂ ਮਾਫੀ ਮੰਗੋ, ਤੇ ਦੂਜਾ ਉਹ ਇਹ ਕਹਿ ਰਿਹਾ ਕਿ ਬਾਕੀ ਬਚ ਕੇ ਜਾਓ ਉਧਰਲੇ ਪਾਸੇ, ਕਿਉਂਕਿ ਹੁਣ ਤਾਂ ਉਹਦੀ ਉਹਦੀ ਪਤਨੀ ਉਹ ਸਾਰੇ ਬਹੁਤ ਜ਼ਿਆਦਾ ਮਤਲਬ ਉਹਦੀ ਪਤਨੀ ਨੇ ਕਿਹਾ ਵੀ ਇਹਨੂੰ ਬਹੁਤ ਗਲਤ ਤਰੀਕੇ ਦੇ ਨਾਲ ਉਹ ਕੁੱਟਿਆ, ਮਤਲਬ ਸਾਫ਼ ਤੌਰ ਦੇ ਉੱਤੇ ਔਰ ਹਾਰਸ਼ਲੀ ਟਰੀਟ ਕੀਤਾ ਗਿਆ। ਕਿਉਂਕਿ ਹੁਣ ਬਾਰਡਰ ਦੇ ਉੱਤੇ ਆਪਾਂ ਜਾਂਦੇ ਹਾਂ ਕਿ ਉੱਥੇ ਬਹੁਤ ਜ਼ਿਆਦਾ ਪਹਿਲਾਂ ਹੀ ਸਖਤੀ ਹੈਗੀ ਆ, ਚਾਹੇ ਉਹ ਲੈਂਡ ਬਾਰਡਰ ਆ ਉਹਦੇ ਦੇ ਉੱਤੇ ਵੀ, ਪਰ ਇਹਦੇ ਨਾਲ ਨਾਲ ਜਿਹੜੇ ਜਿਹੜੇ ਪਾਣੀ ਆ ਉਹਨਾਂ ਦੇ ਵਿੱਚ ਵੀ, ਮਤਲਬ ਸਮੁੰਦਰ ਦੇ ਵਿੱਚ ਵੀ ਜਿਹੜੀ ਸਖਤੀ ਆ ਉਹ ਹੈਗੀ ਆ। ਜੇ ਤੁਸੀਂ ਉੱਧਰਲੇ ਪਾਸੇ ਜਾ ਰਹੇ ਆ ਤਾਂ ਤੁਹਾਨੂੰ ਇੱਥੇ ਆਪਣਾ ਬਚਾਅ ਕਰਕੇ ਜਾਂ ਘੱਟੋ ਘੱਟ ਥੋੜ੍ਹਾ ਜਿਹਾ ਦੇਖ ਕੇ ਉੱਧਰ ਜਾਣਾ ਚਾਹੀਦਾ, ਹਾਲਾਤ ਪਹਿਲਾਂ ਵਰਗੇ ਨਹੀਂ ਆ।
ਬ੍ਰਿਟਿਸ਼ ਕੋਲੰਬੀਆ ਦੀ ਜਿਹੜੀ ਇੱਕ ਐਮਰਜੈਂਸੀ ਰਿਪੋਰਟ ਆਈ ਹੈ ਬੀ ਸੀ ਦੀ, ਉਹਦੇ ਵਿੱਚ ਇਹ ਦੱਸਿਆ ਗਿਆ ਕਿ ਲਗਭਗ ਇੱਕ ਲੱਖ ਬਤਾਲੀ ਹਜ਼ਾਰ ਲੋਕ ਬੀ ਸੀ ਦੇ ਐਮਰਜੈਂਸੀ ਉਹਦੇ ਰੂਮ ਦੇ ਵਿੱਚ ਗਏ, ਪਰ ਡਾਕਟਰ ਨੂੰ ਦੇਖਣ ਤੋਂ ਬਿਨਾਂ ਹੀ ਜਿਹੜੇ ਵਾਪਸ ਆ ਗਏ। ਇਹ ਜਿਹੜੇ ਛਿਆਸੀ ਪਰਸੈਂਟ ਵਾਧਾ ਆ ਵੀਹ ਸੌ ਅਠਾਰਾਂ ਨਾਲੋਂ, ਇੱਕ ਲੱਖ, ਕਿਉਂਕਿ ਵੇਟਿੰਗ ਬਹੁਤ ਆ ਉੱਥੇ, ਕਿੰਨੇ ਕਿੰਨੇ ਪੰਜ ਪੰਜ, ਛੇ ਛੇ, ਸੱਤ ਸੱਤ, ਅੱਠ ਅੱਠ, ਬਾਰਾਂ ਬਾਰਾਂ ਘੰਟੇ ਦੀ ਵੇਟਿੰਗ ਆ। ਵੈਨਕੂਵਰ ਆਈਲੈਂਡ ਦੇ ਉੱਤੇ ਸਭ ਤੋਂ ਵੱਧ ਅਸਰ ਹੋਇਆ। ਵੈਨਕੂਵਰ ਆਈਲੈਂਡ ਦੇ ਵਿੱਚ ਪ੍ਰੋਬਲਮ ਇੰਨੀ ਜ਼ਿਆਦਾ ਕਿ ਇੱਕ ਸੌ ਸੱਠ ਪਰਸੈਂਟ ਵਾਧਾ ਹੋਇਆ ਉਹਨਾਂ ਪੇਸ਼ੈਂਟਸ ਦੇ ਵਿੱਚ ਜਿਹੜੇ ਪਿਛਲੇ ਛੇ ਸਾਲਾਂ ਦੇ ਵਿੱਚ ਬਿਨਾਂ ਡਾਕਟਰ ਨੂੰ ਦੇਖੇ ਮੁੜ ਗਏ। ਵੀ ਲੋਕ ਜਾ ਕਿਉਂ ਰਹੇ ਆ? ਅੱਠ ਤੋਂ ਬਾਰਾਂ ਘੰਟੇ ਦਾ ਵੇਟਿੰਗ ਟਾਈਮ। ਮਤਲਬ ਮੰਨ ਲਓ ਤੁਹਾਡੀ ਛਾਤੀ 'ਚ ਦਰਦ ਹੁੰਦਾ, ਭਾਵੇਂ ਤੁਹਾਡੀ ਲੱਤ ਬਾਂਹ ਟੁੱਟ ਗਈ, ਫ੍ਰੈਕਚਰ ਹੋਇਆ, ਫੇਰ ਵੀ ਅੱਠ ਤੋਂ ਬਾਰਾਂ ਘੰਟੇ ਦੀ ਵੇਟਿੰਗ ਹੈ ਕਈ ਥਾਵਾਂ ਦੇ ਉੱਤੇ। ਬੰਦਾ ਕੀ ਕਰੂ? ਅੱਕ ਕੇ ਕੁਰਸੀ ਤੇ ਬਹਿਣ ਨਾਲੋਂ ਕਹਿੰਦਾ ਘਰ ਜਾ ਕੇ ਮੰਜੇ ਤੇ ਲੰਮੇ ਪੈਂਦੇ ਆ। ਸੋ ਵਾਕ ਇਨ ਕਲੀਨਿਕਸ ਬਹੁਤ ਥੋੜ੍ਹੇ ਆ। ਜਿਹੜੀਆਂ ਅਪੁਆਇੰਟਮੈਂਟ ਓਨਲੀ ਕਲੀਨਿਕਸ ਆ, ਉਹ ਨਵੇਂ ਪੇਸ਼ੈਂਟ ਨੂੰ ਲੈ ਨਹੀਂ ਰਿਹਾ। ਵਾਕ ਇਨ ਕਲੀਨਿਕ ਹੈ ਕੋਈ ਨਹੀਂ। ਡਾਕਟਰਾਂ ਦੀ ਸ਼ਾਰਟੇਜ ਆਪਾਂ ਕੱਲ੍ਹ ਵੀ ਗੱਲ ਕੀਤੀ ਸੀ। ਬੀ ਸੀ ਵਿੱਚ ਫੈਮਿਲੀ ਡਾਕਟਰ ਤੇ ਜਿਹੜਾ ਐਮਰਜੈਂਸੀ ਸਟਾਫ ਆ, ਉਹ ਪਹਿਲਾਂ ਹੀ ਘੱਟ ਆ। ਸਰਕਾਰ ਕਹਿੰਦੀ ਆ ਕਿ ਮਿਨਿਸਟਰੀ ਆਫ ਹੈਲਥ ਜਿਹੜੀ ਉਹ ਕਹਿੰਦੀ ਆ ਕਿ ਅਸੀਂ ਕਿਸੇ ਨੂੰ ਵੀ ਘਰ ਨਹੀਂ ਭੇਜਿਆ, ਤੇ ਉਹ ਮਤਲਬ ਆਪਣੇ ਆਪ ਉਹਨਾਂ ਨੂੰ ਦੇਖਿਆ ਜਾਂਦਾ ਕਿ ਕੇਸ ਦੀ ਸੀਰੀਅਸਨੈਸ ਕਿੰਨੀ ਹੈ, ਉਹਦੇ ਆਧਾਰ ਦੇ ਉੱਤੇ। ਜਿਹੜੇ ਨੈਸ਼ਨਲ ਪ੍ਰਾਇਓਰਿਟੀ ਸਿਸਟਮ ਇਹ ਯੂਜ਼ ਕਰਦੇ ਹਸਪੀਟਲ, ਇੱਕ Canadian Triage and Acuity Scale ਆ ਇੱਕ, ਸੀ ਟੀ ਏ ਐਸ, ਜਿਹਦਾ ਮਤਲਬ ਇਹ ਆ ਕਿ ਜਿਹੜਾ ਮਰੀਜ਼ ਸਭ ਤੋਂ ਜ਼ਿਆਦਾ ਬਿਮਾਰ ਆ, ਉਹਨੂੰ ਪਹਿਲਾਂ ਟਰੀਟ ਕੀਤਾ ਜਾਂਦਾ, ਨਾ ਕਿ ਇਸ ਹਿਸਾਬ ਨਾਲ ਕਿ ਕਿਹੜਾ ਕਦੋਂ ਆਇਆ, ਉਸ ਹਿਸਾਬ ਦੇ ਨਾਲ। ਸੋ ਤੇਈ ਦੇ ਵਿੱਚ ਜ਼ਿਆਦਾ ਹਸਪੀਟਲ ਬੈੱਡ ਵੀ ਐਡ ਕੀਤੇ ਗਏ ਆ। ਆਪੋਜੀਸ਼ਨ ਕਹਿੰਦੇ ਵੀ ਗੱਲ ਸਹੀ ਨਹੀਂ। ਬੀਸੀ ਕੰਜ਼ਰਵੇਟਿਵ ਨੇ ਸਾਫ਼ ਤੌਰ ਦੇ ਉੱਤੇ ਕਿਹਾ ਕਿ ਇਹ ਕੰਮ ਜਿਹੜਾ ਵੀ ਇਹਨਾਂ ਨੇ ਕਹਿੰਦੀ ਹੈ ਸਰਕਾਰ ਅਸੀਂ ਆਹ ਕੀਤਾ, ਪਰ ਇਹ ਕੰਮ ਕਰ ਨਹੀਂ ਰਿਹਾ, ਸਗੋਂ ਅਗਲੇ ਸਾਲ ਹਾਲਤ ਜਿਹੜੀ ਆ ਉਹ ਜ਼ਿਆਦਾ ਮਾੜੀ ਹੋ ਜਾਂਦੀ ਹੈ ਤੇ ਇਹਨਾਂ ਨੂੰ ਜ਼ਿਆਦਾ ਜ਼ਬਰਦਸਤ ਜਾਂ ਹੋਰ ਚੰਗੀ ਪਲਾਨਸ ਚਾਹੀਦੀ ਹੈ। ਕੰਜ਼ਰਵੇਟਿਵ ਚਾਹੁੰਦੇ ਆ ਕਿ ਨਵੀਂ ਇਨਵੈਸਟਮੈਂਟ ਹੋਵੇ, ਆਡਿਟਸ ਹੋਣ, ਰੀਜਨਲ ਪਲਾਨਸ ਪਲਾਨਸ ਹੋਣ ਤੇ ਇਹਨੂੰ ਸਮੱਸਿਆ ਨੂੰ ਫਿਕਸ ਕੀਤਾ ਜਾ ਸਕੇ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।